ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਮ ਆਦਮੀ ਪਾਰਟੀ ਦੇ ਨਵਨਿਯੁਕਤ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਜੋਬਨ ਰੰਧਾਵਾ ਵੱਲੋਂ ਤਪਸਥਾਨ ਬਾਬਾ ਸ਼੍ਰੀ ਚੰਦ ਜੀ ਪਿੰਡ ਨਾਨਕ ਚੱਕ ਵਿਖੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਿਆ। ਜ਼ਿਲ੍ਹਾ ਪ੍ਰਧਾਨ ਥਾਪੇ ਜਾਣ ਤੋਂ ਬਾਅਦ ਪਹਿਲੀ ਵਾਰ ਰੰਧਾਵਾ ਗੁਰਦਾਸਪੁਰ ਪਹੁੰਚੇ ਸਨ ਤੇ ਉੱਥੇ ਹੀ ਜੋਬਨ ਰੰਧਾਵਾ ਦਾ ਕਹਿਣਾ ਸੀ ਕਿ ਉਹਨਾਂ ਦਾ ਕਦੇ ਇਹ ਸੋਚਿਆ ਵੀ ਨਹੀਂ ਸੀ ਕਿ ਪਾਰਟੀ ਅਜਿਹਾ ਵੱਡਾ ਅਹੁਦਾ ਦੇਵੇਗੀ। ਉਹ ਇੱਕ ਆਮ ਘਰਾਂ ਦਾ ਨੌਜਵਾਨ ਹੈ ਤੇ ਮਹਿਜ਼ ਤੇਤੀ ਸਾਲ ਦੀ ਉਮਰ ਵਿੱਚ ਇਹ ਜ਼ਿੰਮੇਵਾਰੀ ਉਸ ਨੂੰ ਮਿਲੀ ਹੈ।
ਮੈਂ ਜਦੋਂ ਡੇਰੇ ਇਲੈਕਸ਼ਨ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ ਤੇ ਅਸੀਂ ਮੈਂ ਸੜਕ ਦੇ ਸਾਹਮਣੇ ਲੰਘਦਾ ਹੁੰਦਾ ਸੀ ਨਾ ਜਦੋਂ, ਤੇ ਉਦੋਂ ਮੇਰੇ ਮਨ ਦੇ ਵਿੱਚ ਬੜੀ ਇੱਛਾ ਸੀਗੀ ਕਿ ਪਾਰਟੀ ਜਦੋਂ ਵੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਉਦੋਂ ਇੱਥੇ ਨਾਨਕ ਚੱਕ ਮਹਾਰਾਜ ਸ਼੍ਰੀ ਚੰਦ ਜੀ ਦੇ ਆਪਾਂ ਮੈਂ ਮੱਥਾ ਟੇਕਣ ਆਉਣਾ, ਸ਼ੁਕਰਾਨਾ ਕਰਨ ਆਉਣਾ। ਬਹੁਤ ਵਾਰੀ ਮੇਰੇ ਦਿਲ ਦੇ ਵਿੱਚ ਇੱਛਾ ਹੁੰਦੀ ਸੀ ਕਿ ਜਦੋਂ ਵੀ ਅੱਗੇ ਲੰਘਦਾ ਸੀਗਾ। ਸੋ ਤਕਰੀਬਨ ਮਹੀਨਾ ਕੁ ਪਹਿਲੋਂ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਅਨਾਉਂਸ ਕੀਤਾ, ਪਰ ਮੈਂ ਕਿਉਂਕਿ ਲੁਧਿਆਣੇ ਦਾ ਕੋਆਰਡੀਨੇਸ਼ਨ ਇਲੈਕਸ਼ਨ ਇੰਚਾਰਜ ਸੀਗਾ, ਸੋ ਉੱਥੇ ਡਿਊਟੀ ਹੋਣ ਕਰਕੇ ਕੱਲ੍ਹ ਹੀ ਆਪਾਂ ਉਹ ਜਿੱਤਿਆ ਤੇ ਇੱਕ ਮਹਾਰਾਜ ਨੇ, ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹੋਰ ਸਾਨੂੰ ਜਿਹੜਾ ਆਸ਼ੀਰਵਾਦ ਦਿੱਤਾ, ਕੱਲ੍ਹ ਗਿਆਰਾਂ ਹਜ਼ਾਰ ਵੋਟਾਂ ਨਾਲ ਜਿੱਤਿਆ। ਸੋ ਇਹ ਦੋਨਾਂ ਗੱਲਾਂ ਦਾ ਸ਼ੁਕਰਾਨਾ ਕਰਨ ਅੱਜ ਅਸੀਂ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਆਪਾਂ ਇੱਥੇ ਪਹੁੰਚੇ ਮਹਾਰਾਜ ਦਾ ਸ਼ੁਕਰਾਨਾ ਕਰਨ। ਸੋ ਇੱਥੇ ਮਹਾਰਾਜ ਦੇ ਦਰਸ਼ਨ ਵੀ ਹੋਏ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਈਆਂ। ਸੋ ਬਾਬਾ ਸ਼੍ਰੀ ਚੰਦ ਜੀ ਦਾ ਅਸੀਂ ਮੱਥਾ ਟੇਕ ਕੇ ਆਸ਼ੀਰਵਾਦ ਵੀ ਲਿਆ। ਸੋ ਬਹੁਤ ਇੱਕ ਸ਼ੁਕਰਾਨੇ ਦਾ ਵਜੋਂ ਅਸੀਂ ਇੱਥੇ ਪਹੁੰਚੇ ਹਾਂ। ਸੋ ਬੜੇ ਨਿਹਾਲ ਹੋਏ ਜੀ ਮਹਾਰਾਜ ਦੇ ਦਰਸ਼ਨ ਕਰਕੇ।
ਪਹਿਲਾਂ ਵੀ
ਤੇ ਇੱਕ ਵਜੇ ਪਹੁੰਚਿਆ ਵਾਂ ਜੀ, ਤੇ ਸਿਰਫ ਦੋ ਤਿੰਨ ਘੰਟੇ ਲਈ ਆਪਾਂ ਇੱਥੇ, ਕਿਉਂਕਿ ਅੱਜ ਫੇਰ ਲੁਧਿਆਣੇ ਜਾਣਾ, ਪਾਰਟੀ ਹਾਈ ਕਮਾਂਡ ਨੇ ਉੱਥੇ ਹੁਕਮ ਲਾਇਆ ਜੀ ਅਸੀਂ ਉੱਥੇ ਪਹੁੰਚਣਾ। ਦੋ ਤਿੰਨ ਘੰਟੇ ਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਮੈਂ ਇਸ ਜ਼ਿਲ੍ਹੇ ਦੇ ਵਿੱਚ ਆਪਾਂ ਕੀਤਾ ਉਹ ਇਹ ਸੀਗਾ ਕਿ ਆਪਾਂ ਮੱਥਾ ਟੇਕਣ ਆਏ, ਮਹਾਰਾਜ ਦਾ ਸ਼ੁਕਰ ਕਰਨਾ ਹੈ, ਬਾਬਾ ਸ਼੍ਰੀ ਚੰਦ ਜੀ ਦਾ ਸ਼ੁਕਰ ਕਰਨਾ ਸ਼ੁਕਰ ਕਰਨਾ ਹੈ, ਸ਼ੁਕਰਾਨਾ ਕਰਨਾ ਹੈ, ਸਮੁੱਚੀ ਟੀਮ ਦੇ ਨਾਲ ਆਏ।
ਲੁਧਿਆਣੇ ਤੁਸੀਂ ਕਿੰਨੇ ਚਿਰ ਚ ਦੂਰ ਕਰ ਸਕਦੇ ਹੋ?
ਦੇਖੋ ਜੀ, ਪਾਰਟੀ ਨੇ ਜਦੋਂ ਜ਼ਿੰਮੇਵਾਰੀ ਲਾਈ, ਹਾਈ ਕਮਾਂਡ ਨੇ ਜ਼ਿੰਮੇਵਾਰੀ ਲਾਈ, ਸੀਐਮ ਸਾਹਿਬ ਨੇ ਜ਼ਿੰਮੇਵਾਰੀ ਲਾਈ, ਉਹਨਾਂ ਨੇ ਇਹ ਸੋਚ ਕੇ ਲਾਈ ਕਿ ਜੋਬਨ ਤੂੰ ਇੱਕ ਨੌਜਵਾਨ ਚਿਹਰਾ। ਮੇਰੇ ਲਈ ਬੜੀ ਵੱਡੀ ਗੱਲ ਆ ਜੀ, ਇੱਕ ਤੇਤੀ ਸਾਲ ਦੀ ਉਮਰ ਦੇ ਵਿੱਚ ਇੱਕ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਨਾ। ਤੁਸੀਂ ਸਾਰੇ ਬੜੇ ਤਜਰਬੇਕਾਰ ਪੱਤਰਕਾਰ ਹੋ, ਇੱਦਾਂ ਬਹੁਤ ਔਖਾ ਹੁੰਦਾ ਜਾਂ ਬੜਾ ਰੇਅਰ ਇੱਕ ਇਨਸੀਡੈਂਟ ਆ, ਹੈ ਨਾ ਜੀ। ਸੋ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਕਿ ਸੱਤਾਂ ਦੇ ਸੱਤਾਂ ਹਲਕਿਆਂ ਦੇ ਵਿੱਚ ਜਿਹੜੇ ਵਰਕਰਾਂ ਦੇ ਵਿੱਚ ਜਾਨ ਫੂਕ ਕੇ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ ਦੋ ਹਜ਼ਾਰ ਸਤਾਈ ਚ ਪਾਵਾਂਗੇ। ਉਹਦੇ 'ਚ ਫਤਿਹਗੜ੍ਹ ਚੂੜੀਆਂ ਵੀ, ਬਟਾਲਾ ਵੀ, ਡੇਰਾ ਬਾਬਾ ਨਾਨਕ ਵੀ, ਕਾਦੀਆਂ ਵੀ, ਦੀਨਾਨਗਰ ਵੀ, ਸ਼੍ਰੀ ਹਰਗੋਬਿੰਦਪੁਰ ਵੀ ਤੇ ਗੁਰਦਾਸਪੁਰ ਦੀ। ਦੇਖੋ, ਇਹ ਤਾਂ ਸਾਡੀ ਇਹੋ ਤਾਂ ਖਾਸੀਅਤ ਹੈ ਜੀ ਆਮ ਆਦਮੀ ਪਾਰਟੀ 'ਚ ਕਿ ਇੱਕ ਆਮ ਘਰ ਦਾ ਨੌਜਵਾਨ ਜਿਹਦਾ ਕਿ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ, ਮੇਰੇ ਮਾਤਾ ਪਿਤਾ ਨੇ ਕਦੀ ਸੁਪਨਾ ਵੀ ਨਹੀਂ ਲਿਆ ਕਿ ਸਾਡਾ ਪੁੱਤਰ ਕਦੀ ਸਿਆਸੀ ਕੋਈ ਜੀਵਨ ਦੇ ਵਿੱਚ ਦਾਖਲ ਹੋਊਗਾ ਤੇ ਉਹਦੇ 'ਚ ਉਹਨੂੰ ਅਹੁਦਾ ਵੀ ਮਿਲੂਗਾ। ਤੇ ਇਹ ਸਿਰਫ ਆਮ ਆਦਮੀ ਪਾਰਟੀ 'ਚ ਹੀ ਹੋ ਸਕਦਾ ਕਿ ਤੁਸੀਂ ਮਿਹਨਤ ਕਰੋ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ ਤੁਸੀਂ ਆਪਾਂ ਲੋਕੀ ਕਹਿੰਦੇ ਹੁੰਦੇ ਸੀਗੇ ਇੱਥੇ ਦਰੀਆਂ ਵਿਛਾਉਣ ਵਾਲੇ ਵਰਕਰਾਂ ਦਾ ਕੀ ਬਣਦਾ।
ਜੀ।
ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਅਸੀਂ ਇੰਨੇ ਪਾਵਨ ਪਵਿੱਤਰ ਸਥਾਨ ਦੇ ਵਿੱਚ ਬੈਠੇ ਹਾਂ, ਸਾਰੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਆ।
ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ ਤੇ ਮੈਨੂੰ ਪਾਰਟੀ ਨੇ ਜੇ ਸਨਮਾਨ ਦਿੱਤਾ ਤੇ ਇਹ ਸਿਰਫ ਆਮ ਆਦਮੀ ਪਾਰਟੀ ਦੇ ਹੋ ਸਕਦਾ ਕਿ ਜਿਹੜਾ ਆਖਰੀ ਕਤਾਰ ਦੇ ਵਿੱਚ ਵੀ ਵਰਕਰ ਆ, ਉਹਨੂੰ ਵੀ ਪਾਰਟੀ ਚੁੱਕ ਕੇ ਪ੍ਰਧਾਨ ਬਣਾ ਸਕਦੀ ਹੈ। ਸੋ
ਜ਼ਹਿਰੀਲੀ ਸ਼ਰਾਬ ਦੀ ਵਿਕਰੀ ਅਤੇ ਵਰਤੋਂ ਰੋਕਣ ਲਈ ਐਕਸਾਈਜ਼ ਵਿਭਾਗ ਅਤੇ ਪੁਲਿਸ ਲਗਾਤਾਰ ਸਰਗਰਮ ਹੈ ਤੇ ਬਿਆਸ ਦਰਿਆ ਦੇ ਕਿਨਾਰੇ ਸਥਿਤ ਭੈਣੀ ਮੀਆਂ ਖਾਨ ਕਸਬੇ ਦਾ ਪਿੰਡ ਮੌਜਪੁਰ ਨਜਾਇਜ਼ ਸ਼ਰਾਬ ਦੀ ਵਿਕਰੀ ਲਈ ਬਦਨਾਮ ਇਲਾਕਾ ਹੈ। ਇੱਥੇ ਦੇ ਕਈ ਪਰਿਵਾਰ ਜ਼ਹਿਰੀਲੀ ਸ਼ਰਾਬ ਦਾ ਧੰਦਾ ਕਰਦੇ ਹਨ ਤੇ ਪੁਲਿਸ ਅਤੇ ਆਬਕਾਰੀ ਵਿਭਾਗ ਦੀ ਕਾਰਵਾਈ ਤੋਂ ਬਚਣ ਲਈ ਦਰਿਆ ਦੇ ਅੱਧ ਵਿਚਕਾਰ ਜਾਂ ਫਿਰ ਕਿਨਾਰਿਆਂ ਤੇ ਵੱਡੇ ਵੱਡੇ ਟੋਏ ਕੱਢ ਕੇ ਤਰਪਾਲਾਂ ਵਿੱਚ ਭਰ ਕੇ ਲਾਹਣ ਅਤੇ ਨਜਾਇਜ਼ ਸ਼ਰਾਬ ਲੁਕਾ ਦਿੰਦੇ ਹਨ। ਪਰ ਆਬਕਾਰੀ ਵਿਭਾਗ ਅਤੇ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਵੱਡੀ ਮਾਤਰਾ ਵਿੱਚ ਸ਼ਰਾਬ ਦੀ ਬਰਾਮਦਗੀ ਵੀ ਹੋ ਰਹੀ ਹੈ। ਇਸੇ ਕੜੀ ਤਹਿਤ ਪੁਲਿਸ ਅਤੇ ਆਬਕਾਰੀ ਵਿਭਾਗ ਦੀ ਵੱਡੀ ਕਾਰਵਾਈ ਦੌਰਾਨ ਪੰਜ ਹਜ਼ਾਰ ਲੀਟਰ ਲਾਹਨ ਅਤੇ ਨੱਬੇ ਹਜ਼ਾਰ ਮਿਲੀਲੀਟਰ ਨਜਾਇਜ਼ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ।
ਇੰਸਪੈਕਟਰ ਦੀਪਕ ਕੁਮਾਰ, ਸਰਕਲ ਗੁਰਦਾਸਪੁਰ। ਅ, ਇੱਕ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੇਸ਼ ਗੁਪਤਾ ਜੀ, ਐਸਐਸਪੀ ਸਾਹਿਬ ਗੁਰਦਾਸਪੁਰ ਦੀ ਨਿ- ਦਿਸ਼ਾ ਨਿਰਦੇਸ਼, ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਮਾਨ ਜੀ, ਸਾਡੇ ਐਕਸਾਈਜ਼ ਆਫੀਸਰ ਹੇਮੰਤ ਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਸੁਪਰਵਿਜ਼ਨ ਦੇ ਵਿੱਚ ਅਸੀਂ ਬਿਆਸ ਦਰਿਆ ਤੇ ਮੌਜਪੁਰ ਪਿੰਡ ਹੈ, ਉੱਥੇ ਰੇਡ ਕੀਤਾ, ਜਿਹਦੇ ਵਿੱਚ ਐਸਐਚਓ ਭੈਣੀ ਮੀਆਂ ਖਾਨ ਸਰਦਾਰ ਸਰਬਜੀਤ ਸਿੰਘ ਜੀ ਤੇ ਮੈਂ ਤੇ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਰੇਡ ਕੀਤਾ ਗਿਆ ਸੀ। ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾਂ ਪਾ ਕੇ ਲਾਹਣ ਦੱਬ ਦਿੰਦੇ ਆ, ਜਿਸ ਤੋਂ ਬਾਅਦ ਚ ਇਲਿਸਿਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ। ਉਹ ਆਪਾਂ ਕੋਈ ਤਕਰੀਬਨ ਪੰਜ ਹਜ਼ਾਰ ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਨਸ ਦੇ ਵਿੱਚ ਜਿਹੜੀ ਅ, ਇਹਨਾਂ ਦੇ ਪ੍ਰੋਡਿਊਸ ਕੀਤੀ ਹੁੰਦੀ ਆ ਇਲਿਸਿਟ ਲੀਕਰ, ਉਹ ਲੁਕਾਈ ਹੁੰਦੀ ਆ, ਉਹ ਰਿਕਵਰਡ ਕੀਤੇ ਤੇ ਉਹ ਤਕਰੀਬਨ ਕੋਈ ਇੱਕ ਸੌ ਵੀਹ ਬੋਤਲਾਂ ਸ਼ਰਾਬ ਦੀਆਂ ਡਿਸਟਰੋਇਡ ਕੀਤੀਆਂ ਤੇ ਉਹਦੇ ਅਗੇਂਸਟ ਦੋ ਐਫ ਆਈ ਆਰ ਦਰਜ ਕੀਤੇ ਆ ਜੀ, ਪੰਜਾਹ ਤੇ ਇਕਵੰਜਾ ਭੈਣੀ ਮੀਆਂ ਖਾਂ ਦੇ ਵਿੱਚ। ਤੇ ਮੇਰੀ ਆਪ ਰਾਹੀਂ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਨਹੀਂ ਆ, ਇਹ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਅਲਟੀਜ਼ ਹੋਈਆਂ ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ, ਇਹ ਕੰਟੀਨਿਊਸਲੀ ਜਾਰੀ ਰਹੇਗਾ। ਮੇਰੀ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤੇ ਇਹਨੂੰ ਯੂਜ਼ ਨਾ ਕਰੋ, ਇਹ ਬਹੁਤ ਹਾਰਮਫੁਲ ਹੈ ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਨੂੰ ਐਕਸਾਈਜ਼ ਡਿਪਾਰਟਮੈਂਟ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ। ਮੇਰੇ ਆਪ ਨਾਲ ਵਾਅਦਾ ਹੈ ਕਿ ਅਸੀਂ ਉਹਦਾ ਨਾਮ ਗੁਪਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ। ਇਹ ਸਾਰਿਆਂ ਦੇ ਹਿੱਤ 'ਚ ਆ, ਸਰਕਾਰ ਦਾ ਸਾਥ ਦਿਓ ਤੇ ਮੇਰੀ ਇਹੀ ਬੇਨਤੀ ਆ ਕਿ ਇਹਨੂੰ ਬਿਲਕੁਲ ਇਹਦੀ ਵਰਤੋਂ ਨਾ ਕਰੋ। ਐਕਸਾਈਜ਼ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਹੈ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਅਲਾਉ ਨਹੀਂ ਕਰਾਂਗੇ ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹੀ ਹੈ। ਇਹ ਅਭਿਆਨ ਸਾਡਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉੱਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ ਤੇ ਸਾਡਾ ਕੰਟੀਨਿਊਸਲੀ ਭੈਣੀ ਮੀਆਂ ਖਾਂ ਪੁਲਿਸ ਵੀ ਕੰਟੀਨਿਊਸਲੀ ਉੱਥੇ ਰੇਡਸ ਕਰ ਰਹੀ ਹੈ, ਐਕਸਾਈਜ਼ ਡਿਪਾਰਟਮੈਂਟ ਵੀ ਉੱਥੇ ਰੇਡਸ ਕਰ ਰਹੀ ਆ ਔਰ ਹੈਵੀ ਰਿਕਵਰੀ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਨੱਥ ਪਾਇਆ ਜਾਏ। ਧੰਨਵਾਦ ਜੀ।
ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਦੇ ਨਵੇਂ ਬਣੇ ਪ੍ਰਧਾਨ ਜੋਬਨ ਰੰਧਾਵਾ ਨੇ ਅੱਜ ਗੁਰਦਾਸਪੁਰ ਦੇ ਡੀਸੀ ਕੰਪਲੈਕਸ ਵਿੱਚ ਪਾਰਟੀ ਦੇ ਸਾਰੇ ਵਿੰਗਾਂ ਦੇ ਅਹੁਦੇਦਾਰਾਂ ਨਾਲ ਪਹਿਲੀ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਦੇ ਸਾਰੇ ਪਾਰਟੀ ਦੇ ਅਹੁਦੇਦਾਰਾਂ ਨੂੰ ਪਾਰਟੀ ਵਾਸਤੇ ਵੱਧ ਤੋਂ ਵੱਧ ਕੰਮ ਕਰਨ ਲਈ ਅਪੀਲ ਕੀਤੀ ਤੇ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਆਮ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕਿਹਾ। ਇਸ ਮੌਕੇ ਤੇ ਉਹਨਾਂ ਕਿਹਾ ਕਿ ਸਾਰੇ ਪਾਰਟੀ ਵਰਕਰਾਂ ਨੂੰ ਹਰ ਅਧਿਕਾਰੀ ਵੱਲੋਂ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ ਤੇ ਵਰਕਰਾਂ ਤੇ ਅਹੁਦੇਦਾਰਾਂ ਦੇ ਸਾਰੇ ਕੰਮ ਪਾਰਟੀ ਵੱਲੋਂ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਮੇਰਾ ਨਾਮ ਜੋਬਨ ਰੰਧਾਵਾ, ਮੈਂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਨਵ ਨਿਯੁਕਤ ਹੋਇਆ ਜੀ। ਤੇ ਅੱਜ ਸਾਡੀ ਪਹਿਲੀ ਮੀਟਿੰਗ ਸੀਗੀ। ਸਾਡੀ ਜਿੰਨੀਆਂ ਵੀ ਫਰੰਟਲ ਆਰਗੇਨਾਈਜੇਸ਼ਨਸ ਨੇ, ਜਿਵੇਂ ਕਿ ਕਿਸਾਨ wing, youth wing, women wing, ਉਹਨਾਂ ਸਾਰਿਆਂ ਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਅੱਜ ਸਾਡੀ ਪਹਿਲੀ ਮੀਟਿੰਗ ਸੀਗੀ। ਸੋ ਪਿੱਛੇ ਕੀ ਚੱਲ ਰਿਹਾ ਉਹਨਾਂ ਦੀ ਆਰਗੇਨਾਈਜੇਸ਼ਨ ਦੇ ਵਿੱਚ, ਇਹਦੇ ਬਾਰੇ ਵਿਚਾਰ ਵਟਾਂਦਰੇ ਹੋਏ ਤੇ ਅੱਗੇ ਅਸੀਂ ਕੀ ਬਿਹਤਰ ਕਰ ਸਕਦੇ ਹਾਂ, ਉਹਨਾਂ ਨਾਲ ਖੁੱਲ੍ਹ ਕੇ ਚਰਚਾਵਾਂ ਹੋਈਆਂ। ਸੋ ਬਹੁਤ ਹੀ ਸਕਾਰਾਤਮਕ ਜਿਹੜੀ ਇਹ ਜਿਹੜੀ ਮੀਟਿੰਗ ਹੋਈ ਤੇ ਇਹਦੇ ਚੋਂ ਬਹੁਤ ਹੀ ਪੋਜ਼ੀਟਿਵ ਜਿਹੜਾ ਰਿਜ਼ਲਟ ਉਹ ਨਿਕਲਿਆ ਤੇ ਅੱਗੇ ਲਈ ਬਹੁਤ ਵਧੀਆ ਵਧੀਆ ਜਿਹੜੀ ਉਹ ਸੁਝਾਅ ਸਾਰੇ ਸਾਥੀਆਂ ਨੇ ਦਿੱਤੇ ਤੇ ਉਹਨਾਂ ਨੂੰ ਆਪਾਂ ਇੰਪਲੀਮੈਂਟ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਇੱਕ ਗੱਲ ਤੁਹਾਡੇ ਮੈਂ ਚੈਨਲ ਰਾਹੀਂ ਸਾਰੇ ਸਰੋਤਿਆਂ ਨੂੰ ਇਹ ਦੱਸਣਾ ਚਾਹੂੰਗਾ, ਸਾਡੇ ਸਾਰੇ ਪਾਰਟੀ ਵਰਕਰ ਜਿਨ੍ਹਾਂ ਤੱਕ ਵੀ ਵੀਡੀਓ ਜਾਊਗੀ, ਇਸ ਮੀਟਿੰਗ ਦਾ ਮੇਨ ਮੁੱਦਾ ਇਹੋ ਸੀਗਾ ਕਿ ਆਪਾਂ ਆਪਣੇ ਪਾਰਟੀ ਦਾ ਜਿਹੜਾ ਅਖੀਰਲੀ ਕਤਾਰ ਦਾ ਵਰਕਰ ਆ ਉਹਨੂੰ ਤਗੜਾ ਕਿੱਦਾਂ ਕਰਨਾ, ਉਹਦੇ 'ਚ ਜਾਨ ਕਿੱਦਾਂ ਪਾਉਣੀ, ਉਹਨੂੰ ਹੋਰ ਤਗੜਾ ਕਿੱਦਾਂ ਕਰਨਾ। ਕਿਉਂਕਿ ਸਾਡਾ ਆਲਰੇਡੀ ਪਾਰਟੀ ਬਹੁਤ ਖਿਆਲ ਰੱਖਦੀ ਆ, ਪਰ ਸਾਡੀ ਖਾਸ ਕਰਕੇ ਜ਼ਿੰਮੇਵਾਰੀ ਇਹ ਲੱਗੀ ਵੀ ਆ ਕਿ ਜਿਹੜਾ ਅਖੀਰਲੀ ਕਤਾਰ ਦਾ ਵੀ ਸਾਡਾ ਵਰਕਰ ਆ, ਕੋਈ ਵੀ ਇਹੋ ਜਿਹਾ ਵਰਕਰ ਜਿਹਨੇ ਸਾਡੇ ਪਾਰਟੀ ਦਾ ਕਦੀ ਵੀ ਸਾਥ ਦਿੱਤਾ ਹੋਵੇ, ਉਹਦਾ ਇੱਜ਼ਤ ਮਾਣ ਬਣਦਾ ਤੇ ਉਹਦੇ ਨੂੰ ਉਹਨੂੰ ਐ ਲੱਗੇ ਕਿ ਹਾਂ ਵੀ ਮੇਰੀ ਆਪਣੀ ਸਰਕਾਰ ਆ। ਇਹ ਕਿਵੇਂ ਅਸੀਂ ਮੇਕ ਸ਼ੋਰ ਕਰਨਾ, ਇਹਦੇ ਲਈ ਆਪਾਂ ਜਿਹੜੀ ਆ ਉਹ ਅੱਜ ਮੀਟਿੰਗ ਰੱਖੀ ਗਈ ਸੀ। ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋ ਰਹੀ ਹੈ, ਚੱਲ ਵੀ ਰਹੀ ਆ ਇਨਫੈਕਟ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਕਵਰ ਕਰਨ ਆਏ ਹੋ ਜੀ।
ਆਉਣ ਵਾਲੇ ਟਾਈਮ 'ਚ ਪਾਰਟੀ ਆਪਣੀ ਹੋਰ ਕਿੱਦਾਂ ਸਰਗਰਮੀ ਗਤੀਆਂ ਵਧਾਏਗੀ, ਗਤੀਵਿਧੀਆਂ ਸਰ?
ਦੇਖੋ ਜੀ, ਪਾਰਟੀ ਦੇ ਬਹੁਤ ਵਧੀਆ ਪ੍ਰੋਗਰਾਮ, ਜਿੱਦਾਂ ਤੁਸੀਂ ਜਾਣਦੇ ਹੋ ਨਸ਼ਾ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਚੱਲ ਰਿਹਾ, ਉਹਦੇ ਤਹਿਤ ਕਿੰਨੇ ਲੋਕਾਂ ਦੇ ਜਿਹੜੇ ਆ ਉਹ ਘਰ ਜਿਹੜੇ ਉਜੜਨ ਤੋਂ ਬਚ ਗਏ, ਕਿੰਨੇ ਲੋਕੀ ਜਿਹੜੇ ਉਹ ਨਸ਼ਾ ਛੱਡ ਕੇ ਉਹ ਸਹੀ ਰਾਹ ਮੁੱਖ ਧਾਰਾ 'ਚ ਆ ਰਹੇ ਨੇ। ਫਿਰ ਉਸ ਤੋਂ ਇਲਾਵਾ ਇੱਕ ਯੂਥ ਕਲੱਬ ਦਾ ਪ੍ਰੋਗਰਾਮ ਪਾਰਟੀ ਵੱਲੋਂ ਚੱਲ ਰਿਹਾ ਜੀ, ਉਹਦੇ ਵਿੱਚ ਹਜ਼ਾਰਾਂ ਹੀ, ਮੈਂ ਕਹਿੰਦਾ ਲੱਖਾਂ ਨੌਜਵਾਨ ਜਿਹੜੇ ਉਹ ਜੁੜ ਰਹੇ ਨੇ ਸਰਕਾਰ ਦੇ ਨਾਲ, ਖੇਡਾਂ ਦੇ ਵੱਲ ਜਾ ਰਹੇ ਨੇ, ਕਾਰੋਬਾਰ ਸ਼ੁਰੂ ਕਰਨ ਦੇ ਵੱਲ ਜਾ ਰਹੇ ਨੇ। ਸੋ ਇਹ ਤਾਂ ਜਸਟ ਦੋ ਨੇ, ਇਸ ਤੋਂ ਇਲਾਵਾ ਆਉਣ ਵਾਲੀ ਹੋਰ ਵੀ ਬਹੁਤ ਪ੍ਰੋਗਰਾਮ ਪਾਰਟੀ ਲਾਂਚ ਕਰ।
ਵਰਕਰ ਨੂੰ ਮਾਨ ਸਨਮਾਨ ਤਾਂ
ਵਿਕਸਿਤ ਭਾਰਤ ਦਾ ਅੰਮ੍ਰਿਤਕਾਲ ਗਿਆਰਾਂ ਸਾਲ ਭਾਜਪਾ ਦੇ ਬੇਮਿਸਾਲ ਪ੍ਰੋਗਰਾਮ ਤਹਿਤ ਅੱਜ ਗੁਰਦਾਸਪੁਰ ਭਾਜਪਾ ਆਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸਿਵਬੀਰ ਸਿੰਘ ਰਾਜਨ ਅਤੇ ਹੋਰ ਭਾਜਪਾ ਆਗੂ ਮੌਜੂਦ ਰਹੇ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਭਾਜਪਾ ਪ੍ਰਧਾਨ ਸਿਵਬੀਰ ਸਿੰਘ ਰਾਜਨ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਦੀ ਸਹੂਲਤ ਲਈ ਕਈ ਯੋਜਨਾਵਾਂ ਚਲਾਈਆਂ, ਜਿਸ ਕਰਕੇ ਦੇਸ਼ ਦੇ ਲੋਕਾਂ ਨੂੰ ਕਾਫੀ ਲਾਭ ਮਿਲਿਆ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਨੂੰ ਵੀ ਆਪਰੇਸ਼ਨ ਸਿੰਦੂਰ ਚਲਾ ਕੇ ਮੂੰਹ ਤੋੜ ਜਵਾਬ ਦਿੱਤਾ ਹੈ।
ਸਾਲ ਬੇਮਿਸਾਲ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਦੇ ਵਿੱਚ ਚੱਲ ਰਹੀ ਆ, ਉਹਨੂੰ ਗਿਆਰਾਂ ਸਾਲ ਹੋ ਚੁੱਕੇ ਆ। ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਤੋਂ ਲੈ ਕੇ ਮੰਡਲ ਤੋਂ ਲੈ ਕੇ ਬੂਥ ਤੱਕ ਅਸੀਂ ਹਰ ਵਰਕਰ ਤੱਕ ਪਹੁੰਚ ਰਹੇ ਹਾਂ ਕਿ ਗਿਆਰਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਜੋ ਯੋਜਨਾਵਾਂ ਗਰੀਬ ਕਲਿਆਣ ਵਾਸਤੇ ਬਣਾਈਆਂ, ਉਹ ਲੋਕਾਂ ਤੱਕ ਪਹੁੰਚ ਰਹੀਆਂ। ਦੇਸ਼ ਦੀ ਜਿਹੜੀ ਜੀ ਡੀ ਪੀ ਆ, ਉਹ ਤੀਸਰੇ ਸਥਾਨ ਤੇ ਪਹੁੰਚ ਗਈ ਆ। ਜੇ ਸਾਡੇ ਦੇਸ਼ ਦੇ ਉੱਤੇ ਕੋਈ ਬਾਹਰੀ ਦੇਸ਼ ਜਿੱਦਾਂ ਪਹਿਲਾਂ ਹਮਲਾ ਕਰਕੇ ਚਲ ਜਾਂਦੇ, ਹਮਲਾ ਕਰਦਾ ਤੇ ਉਹ ਆਪਰੇਸ਼ਨ ਸੰਧੂਰ ਦੇ ਵਿੱਚ ਅਸੀਂ ਉਹਦਾ ਜਵਾਬ ਬਿਲਕੁਲ ਸਟੀਕ ਤਰੀਕੇ ਨਾਲ ਦੇ ਚੁੱਕੇ ਹਾਂ। ਕਈ ਜਿਹੜੇ ਸ ਦੇ ਮਨ ਦੇ ਵਿੱਚ ਸਵਾਲ ਵੀ ਆਉਂਦੇ ਆ, ਆਪਾਂ ਪੱਤਰਕਾਰ ਭਾਈਚਾਰਾ ਸਾਰਾ ਗੁਰਦਾਸਪੁਰ ਰਹਿੰਦੇ ਹਾਂ, ਪਠਾਨਕੋਟ ਵੀ ਆਪਣੇ ਗੁਆਂਢ ਆ। ਪਾਕਿਸਤਾਨ ਦੇ ਚੈਨਲਾਂ ਦੇ ਉੱਤੇ ਉਹ ਜਿਹੜੀ ਦੁਹਾਈ ਪਾ ਰਹੇ ਸੀ, ਅਸੀਂ ਤਿਬੜੀ ਕੈਂਟ ਜਿਹੜਾ ਸਾਰਾ ਉਡਾ ਦਿੱਤਾ, ਪਠਾਨਕੋਟ ਉਡਾ ਦਿੱਤਾ। ਆਪਾਂ ਸਾਰੇ ਇੱਥੇ ਰਹਿੰਦੇ ਹਾਂ, ਆਪਾਂ ਨੂੰ ਪਤਾ ਵੀ ਇੱਕ ਖਰੋਚ ਤੱਕ ਵੀ ਜੇ ਸਾਡੇ ਤਿਬੜੀ ਕੈਂਟ ਨੂੰ ਜਾਂ ਪਠਾਨਕੋਟ ਏਅਰ ਬੇਸ ਨੂੰ ਨਹੀਂ ਆਈ। ਤੇ ਸਾ ਜਿੰਨੇ ਉਹਨਾਂ ਦੇ ਡਰੋਨ ਜਾਂ ਜੋ ਵੀ ਆਇਆ ਸੀ, ਸਾਡਾ ਜਿਹੜਾ air system, air defence system ਸੀ, ਉਹਨੇ ਐਡੇ ਵਧੀਆ ਤਰੀਕੇ ਨਾਲ ਕੰਮ ਕੀਤਾ ਵੀ ਅਸੀਂ ਗੁਰਦਾਸਪੁਰ ਬਿਲਕੁਲ ਬਾਰਡਰ ਤੇ ਆ, ਮੇਰਾ ਪਿੰਡ ਤੇ ਬਿਲਕੁਲ ਬਾਰਡਰ ਤੇ, ਸਿਰਫ ਤਿੰਨ ਕਿਲੋਮੀਟਰ ਬਾਰਡਰ ਤੋਂ। ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਬਿਲਕੁਲ ਆਰਾਮ ਦੀ ਨੀਂਦ ਸੁੱਤੇ। ਕਿਉਂ? ਸਾਡੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ, ਉਹ ਇੱਕ ਸਟਰੋਂਗ ਪ੍ਰਧਾਨ ਮੰਤਰੀ ਸੀ ਜਿਹੜਾ ਇੱਕ ਇੰਚ ਜਗ੍ਹਾ ਵੀ ਦੇਸ਼ ਦੀ ਨਹੀਂ ਛੱਡਣਾ ਚਾਹੁੰਦਾ। ਇਹਦੇ ਸਬੰਧ ਦੇ ਵਿੱਚ ਜਿਹੜੀਆਂ ਅਸੀਂ ਯੋਜਨਾਵਾਂ ਬਣਾਈਆਂ ਸੀਗੀਆਂ, ਜਿਹੜੀਆਂ ਆਵਾਸ ਯੋਜਨਾ ਸੀ, ਚਾਹੇ ਕਿਸਾਨ ਸਨਮਾਨ ਨਿਧੀ ਆ, ਤੁਸੀਂ ਦੇਖੋ ਇੱਕੀ ਲੱਖ ਕਿਸਾਨ ਜਿਹੜਾ ਪੰਜਾਬ ਦਾ ਉਹ ਐਲੀਜੀਬਲ ਆ ਛੇ ਹਜ਼ਾਰ ਰੁਪਈਆ ਸਾਲ ਦੇ ਲੈਂਦਾ, ਸਿਰਫ ਅੱਠ ਲੱਖ ਕਿਸਾਨ ਨੂੰ ਮਿਲ ਰਿਹਾ। ਕਾਰਨ ਕਿ ਪਹਿਲਾਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਆ ਗਈ। ਉਹਨਾਂ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਸੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੂੰ ਦੂਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਦੁਆਰ ਦੇ ਉੱਪਰ ਇੱਕ ਸਕੀਮ ਸ਼ੁਰੂ ਕੀਤੀ ਆ, ਜੋ ਦੀਨਾਨਗਰ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਇੱਕ ਵਿਧਾਨ ਸਭਾ ਦੇ ਵਿੱਚ ਅਸੀਂ ਸੱਤਰ ਦਿਨ ਰਵਾਂਗੇ। ਉਹ ਸਾਡੀਆਂ ਆਪਣੀਆਂ I T ਦੀਆਂ ਟੀਮਸ, ਜਿਨ੍ਹਾਂ ਦੇ ਕੋਲ ਲੈਪਟਾਪ, ਪ੍ਰਿੰਟਰ ਸਾਰਾ ਕੁਝ ਹੋਊਗਾ। ਜਿਨ੍ਹਾਂ ਲੋਕਾਂ ਦੀ ਉਮਰ ਸੱਤਰ ਸਾਲ ਤੋਂ ਉੱਪਰ ਹੋ ਚੁੱਕੀ ਆ, ਉਹਨਾਂ ਨੂੰ ਮੌਕੇ ਦੇ ਉੱਪਰ ਹੀ ਆਯੁਸ਼ਮਾਨ ਕਾਰਡ ਪੰਜ ਲੱਖ ਵਾਲਾ ਬਣਾ ਕੇ ਦਿੱਤਾ ਜਾਊਗਾ ਉਸ ਕੈਂਪ ਦੇ ਵਿੱਚ। ਜਿਹੜੇ ਕਿਸਾਨ ਭਰਾ ਸਾਡੇ ਐਲੀਜੀਬਲ ਆ ਛੇ ਹਜ਼ਾਰ ਰੁਪਈਆ ਲੈਣ ਵਾਸਤੇ, ਉਹਨਾਂ ਦੀ ਉਸੇ ਟਾਈਮ ਤੇ ਰਜਿਸਟ੍ਰੇਸ਼ਨ ਕੀਤੀ ਜਾਊਗੀ। ਆਵਾਸ ਯੋਜਨਾ ਦੇ ਵਿੱਚ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਰਹੀ ਜਾਂ ਉਸ ਤੋਂ ਖੁੰਝ ਗਏ ਆ, ਉਹ ਆਪਣੇ ਉੱਥੇ ਸੀ ਐਸ ਸੀ ਸੈਂਟਰ ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਉੱਥੇ ਉਸੇ ਬੂਥ ਦੇ ਉੱਤੇ ਬੁਲਾ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਊਗੀ, ਤਾਂ ਜੋ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਸੀਗੀਆਂ, ਜੋ ਸੈਂਟਰ ਨੇ, ਕਿਉਂ ਜਦੋਂ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸੀ, ਉਹ ਕਹਿੰਦੇ ਸੀ ਸੈਂਟਰ ਸੌ ਰੁਪਈਆ ਭੇਜਦਾ ਵਾ ਤੇ ਥੱਲੇ ਤੱਕ ਸੋਲਾਂ ਰੁਪਏ ਪਹੁੰਚਦੇ ਆ, ਮਤਲਬ ਚੁਰਾਸੀ ਰੁਪਏ ਦੀ ਕਰਪਸ਼ਨ ਹੋ ਜਾਂਦੀ ਆ। ਮੋਦੀ ਜੀ ਦੀ ਸਕੀਮ ਇਹ ਹੈ ਵੀ ਜੇ ਮੈਂ ਸੌ ਰੁਪਈਆ ਭੇਜਾਂਗਾ ਤਾਂ ਸੌ ਰੁਪਈਆ ਹੀ ਉਸ ਵਿਅਕਤੀ ਤੱਕ ਪਹੁੰਚਣਾ ਚਾਹੀਦਾ ਜਿਹੜਾ ਉਹਦਾ ਹੱਕਦਾਰ ਆ। ਇਸੇ ਸਬੰਧ ਦੇ ਵਿੱਚ ਹੀ ਦੀਨਾਨਗਰ ਦੇ ਵਿੱਚ ਇਹ ਸ਼ੁਰੂ ਹੋ ਚੁੱਕਾ। ਅਸੀਂ ਪਹਿਲਾਂ ਸੱਠ ਵਿਧਾਨ ਸਭਾ ਕਵਰ ਕਰਾਂਗੇ, ਉਸ ਤੋਂ ਬਾਅਦ ਗੁਰਦਾਸਪੁਰ ਵੀ। ਅਸੀਂ ਜਿੰਨੀਆਂ ਵੀ ਸਕੀਮਾਂ ਸੈਂਟਰ ਗੌਰਮੈਂਟ ਦੀਆਂ ਆ ਰਹੀਆਂ, ਉਹ ਜਿਸ ਵਿਅਕਤੀ ਵਾਸਤੇ ਆ ਰਹੀਆਂ ਉਸ ਵਿਅਕਤੀ ਤੱਕ ਪਹੁੰਚਾਵਾਂਗੇ। ਗਿਆਰਾਂ ਸਾਲ ਬੇਮਿਸਾਲ ਆ। ਅਸੀਂ ਚਾਹੁੰਦੇ ਹਾਂ ਵੀ ਜਿੰਨੋਂ ਇਹ ਸਰਕਾਰ ਦੇ ਅਸੀਂ ਪੰਦਰਾਂ ਸਾਲ ਬੇਮਿਸਾਲ ਮਨਾਈਏ ਤੇ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਉਹ ਯੋਜਨਾਵਾਂ ਬਣਾਈਆਂ ਗਈਆਂ ਸੀ ਉਹ ਲੋਕਾਂ ਤੱਕ ਉਹਦਾ ਅਸੀਂ ਉਦੋਂ ਲੋ- ਧੰਨਵਾਦ ਕਰਨ ਉਹ ਲੋਕ ਮੋਦੀ ਜੀ ਦਾ ਵੀ ਉਹ ਜਿਹੜੀਆਂ ਸਾਰੀਆਂ ਸਕੀਮਾਂ ਵਾ ਸਾਡੇ ਤੱਕ ਪਹੁੰਚ ਗਈਆਂ।
ਸ਼ਹਿਰ ਧਾਰੀਵਾਲ ਚੋਂ ਲੰਘਦੀ ਨਹਿਰ ਵਿੱਚ ਅੱਜ ਸ਼ਾਮ ਦੇ ਸਮੇਂ ਇੱਕ ਲੜਕੀ ਨੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਮੌਜੂਦ ਰੇਹੜੀ ਫੜੀ ਵਾਲੇ ਤੇ ਕੁਝ ਦੁਕਾਨਦਾਰਾਂ ਨੇ ਵੱਡੀ ਦਲੇਰੀ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਦੇ ਤੇਜ਼ ਬਹਾਅ ਚੋਂ ਸਹੀ ਸਲਾਮਤ ਬਾਹਰ ਕੱਢ ਲਿਆ। ਪੱਤਰਕਾਰ ਨਾਲ ਗੱਲਬਾਤ ਕਰਦੇ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਲੜਕੀ ਦਿਮਾਗੀ ਤੌਰ ਤੇ ਕੁਝ ਪਜ- ਪਰੇਸ਼ਾਨ ਲੱਗ ਰਹੀ ਸੀ ਤੇ ਅੱਜ ਸਵੇਰ ਦੀ ਹੀ ਨਹਿਰ ਦੇ ਪੁਲ ਦੇ ਆਸ-ਪਾਸ ਘੁੰਮ ਰਹੀ ਸੀ। ਦੁਕਾਨਦਾਰਾਂ ਨੇ ਵੀ ਦੱਸਿਆ ਹੈ ਕਿ ਲੜਕੀ ਨੇ ਦੱਸਿਆ ਕਿ ਉਹ ਗੁਰਦਾਸਪੁਰ ਦੇ ਨਜ਼ਦੀਕੀ ਕਿਸੇ ਪਿੰਡ ਦੀ ਰਹਿਣ ਵਾਲੀ ਹੈ, ਪਰ ਜਦੋਂ ਉਹਨਾਂ ਦੇ ਉਸ ਕੋਲੋਂ ਕੋਈ ਮੋਬਾਈਲ ਨੰਬਰ ਪੁੱਛਿਆ ਤਾਂ ਲੜਕੀ ਕੋਈ ਵੀ ਮੋਬਾਈਲ ਨੰਬਰ ਨਾ ਦੱਸ ਸਕੀ। ਨਹਿਰ ਦੇ ਨਜ਼ਦੀਕ ਰੋਹ ਦੀ ਰੇਹੜੀ ਲਗਾਉਣ ਵਾਲੇ ਦੁਕਾਨਦਾਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਜਦੋਂ ਉਸਨੇ ਨਹਿਰ ਚੋਂ ਕੱਢ ਕੇ ਇਸ ਲੜਕੀ ਨਾਲ ਗੱਲ ਕੀਤੀ ਤਾਂ ਲੜਕੀ ਨੇ ਦੱਸਿਆ ਕਿ ਉਸਦੀ ਕਿਸੇ ਲੜਕੇ ਦੇ ਨਾਲ ਗੱਲਬਾਤ ਚੱਲ ਰਹੀ ਸੀ ਜਿਸ ਨੂੰ ਉਹ ਪਿਆਰ ਕਰਦੀ ਸੀ, ਪਰ ਉਹ ਲੜਕੇ ਨੇ ਉਸ ਨੂੰ ਨਾ ਕਰ ਦਿੱਤੀ, ਜਿਸ ਕਾਰਨ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈ ਤੇ ਇੰਨਾ ਵੱਡਾ ਕਦਮ ਉਸਨੇ ਚੁੱਕ ਲਿਆ ਸੀ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਆ ਜਾ। ਉਹ ਕਹਿਣ ਡਈ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੀ। ਉਹ ਝਾੜ ਲਾ ਕੇ ਬੈਠੀ ਦੀ ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਹੈ। ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ, ਤੇ ਉਹ ਕਹਿੰਦੀ ਮੈਂ ਚੱਲ ਜਣੀ ਚੱਲ ਜਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ। ਆਹ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ। ਹਾਂਜੀ, ਉਹ ਕੱਢਿਆ ਹੁਣੇ, ਮੈਂ ਤੇ ਇਹਨੇ ਕੱਢਿਆ, ਦੋਵਾਂ ਜਣੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ? ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ। ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਉਹ ਆਈ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉੱਥੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ। ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਹਾਂਜੀ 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 ਬਚਾ ਜੀ। ਆਈ ਆਈ ਭਾਈ ਕੁਛ ਨਹੀਂ ਕੁਛ ਲਾ ਸਾਰੇ ਪੁਲਿਸ ਦੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦਿਨ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ। ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੋਗਾ ਦੇ ਸਦਰ ਪੁਲਿਸ ਨੇ ਮੋਗਾ ਫਿਰੋਜ਼ਪੁਰ ਰੋਡ ਤੇ ਪੈਂਦੇ ਪਿੰਡ ਰਤੀਆ ਦੇ ਕੋਲ ਦੋ ਔਰਤ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ। ਪੁਲਿਸ ਮੁਤਾਬਕ ਫੜੀ ਗਈਆਂ ਔਰਤਾਂ ਮੋਗਾ ਦੀਆਂ ਰਹਿਣ ਵਾਲੀਆਂ ਹਨ। ਜ਼ਿਕਰਯੋਗ ਹੈ ਕਿ ਜਸਵਿੰਦਰ ਕੌਰ ਤੇ ਪਹਿਲਾਂ ਵੀ ਪੰਜ ਮਾਮਲੇ ਦਰਜ ਹਨ। ਬਹਰਹਾਲ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਏ ਗਈ ਹੈ, ਉਹਦੇ ਵਿੱਚ ਥਾਣਾ ਸਦਰ ਪੁਲਿਸ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਐਚਓ ਸਦਰ ਵੱਲੋਂ ਕੱਲ੍ਹ ਫਿਰੋਜ਼ਪੁਰ ਰਤੀਆਂ ਰੋਡ ਦੇ ਉੱਤੇ ਰਤੀਆਂ ਪਿੰਡ ਦੇ ਕੋਲ ਜਿਹੜਾ ਇਹਨਾਂ ਨੇ ਦੋ ਲੇਡੀਜ਼ ਨੂੰ ਕਾਬੂ ਕੀਤਾ, ਜਿਹਦੇ ਵਿੱਚ ਇੱਕ ਦਾ ਨਾਮ ਸਿਮਰਨ, ਦੂਸਰੀ ਦਾ ਜਸਵਿੰਦਰ ਕੌਰ ਹੈ, ਜਿਨ੍ਹਾਂ ਤੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ। ਜਿਹੜੀ ਸਿਮਰਨ ਕੌਰ ਹੈ, ਇਹਦੇ ਤੇ ਪਹਿਲੇ ਵੀ ਪੰਜ ਮੁਕੱਦਮੇ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ, ਜਿਹਦੇ ਵਿੱਚ ਉਹ ਮਾਨਯੋਗ ਕੋਰਟ ਵੱਲੋਂ ਜਿਹੜਾ ਸਾਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ।
ਮੋਗਾ ਜ਼ਿਲ੍ਹਾ ਅਧੀਨ ਆਉਂਦੇ ਹਲਕਾ ਬਾਘਾ ਪੁਰਾਣਾ ਦੇ ਅਧੀਨ ਆਉਂਦੇ ਪਿੰਡ ਢਿਲਵਾਂ ਵਿੱਚ ਇੱਕ ਪਤੀ ਦੁਆਰਾ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਦੂਜੇ ਪਾਸੇ ਦੋਸ਼ੀ ਪਤੀ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਜ਼ਿਕਰਯੋਗ ਹੈ ਕਿ ਪ੍ਰਵੀਨ ਬੇਗਮ ਤੇ ਰਿੱਕੀ ਖਾਨ ਦਾ ਨੌਂ ਸਾਲ ਪਹਿਲਾਂ ਬਰਨਾਲਾ ਵਿੱਚ ਵਿਆਹ ਹੋਇਆ ਸੀ ਤੇ ਪਤੀ ਅਕਸਰ ਪਤਨੀ ਦੇ ਚਰਿੱਤਰ ਤੇ ਸ਼ੱਕ ਕਰਦਾ ਸੀ।
ਕੀ ਨਾਮ ਆ?
ਕੁਲਦੀਪ।
ਅਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ।
ਹਾਂ।
ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ ਹਾਂ।
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ।
ਹਾਂ ਹਾਂ। ਹਾਂ ਹਾਂ।
ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਇਹਦੀ ਸਿਹਤ ਤੇ ਅਸਰ ਨਹੀਂ ਸੀ ਆਇਆ।
ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ, ਜਦੋਂ ਨੂੰ ਆਈ ਉਦੋਂ ਉਹਨੇ ਕਹੀ ਮਾਰੀ ਤੇ ਵੱਢ ਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ।
ਹਾਂਜੀ।
ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂ, ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ।
ਹਾਂ ਹਾਂ।
ਤੇ ਉਹਨੂੰ ਕਹਿੰਦਾ ਵੀ ਚੰਗਾ ਜਾ, ਮੈਂ ਅੱਗੇ ਵੀ ਜਾ ਬਣਾ ਦੂੰ। ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਕਹੀ ਭੱਜ।
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ ਜੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ, ਮਾਮੀ, ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ।
ਕੁੜੀ ਕਹਿੰਦੀ, ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਜਦੋਂ ਆਏ ਫਿਰ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾ ਹੀ ਹੈ ਨਹੀਂ ਸੀ।
ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਬ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਪੀਸੀ ਰੱਖੀ ਗਈ ਹੈ, ਕੀ ਮਾਮਲਾ ਜੀ?
ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ ਐਸਐਚਓ ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ, ਜਿਹੜਾ ਕਿ ਮੱਜੂਕੇ ਪਿੰਡ ਦਾ ਰਹਿਣ ਵਾਲਾ, ਬਰਨਾਲਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ, ਮੱਜੂਕੇ ਦੇ ਰਹਿਣ ਵਾਲੇ ਨੇ ਬਿਆਨ ਇਹਨਾਂ ਪਾਸ ਕਲਮਬੱਧ ਕਰਾਇਆ ਕਿ ਉਸਦੀ ਭੈਣ ਦਾ ਉਸਦੇ ਘਰ ਵਾਲੇ ਰਿਖੀ ਖਾਨ ਨਾਲ ਕਾਫੀ ਦੇਰ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਅਸਲ 'ਚ ਰਿਖੀ ਖਾਨ ਨੂੰ ਸ਼ੱਕ ਸੀ ਕਿ ਉਹਦੀ ਵਾਈਫ ਪ੍ਰਵੀਨ ਦੇ ਕਿਸੇ ਗੈਰ ਮਰਦ ਨਾਲ ਸੰਬੰਧ ਨੇ। ਉਸੇ ਸ਼ੱਕ ਦੇ ਬਿਨਾਂ ਤੇ ਇਹਨਾਂ ਦਾ ਝਗੜਾ ਚੱਲਦਾ ਸੀ। ਅੱਜ ਉਸੇ ਝਗੜੇ ਦੇ ਚੱਲਦੇ ਹੋਏ ਇਹਨੇ ਰਿਖੀ ਖਾਨ ਨੇ ਕਹੀ ਦੀਆਂ ਸੱਟਾਂ ਮਾਰ ਕੇ ਉਹਦੇ ਸਿਰ 'ਚ, ਉਹਦੇ ਮੂੰਹ ਤੇ ਤੇ ਉਹਦੇ ਗਲ ਥੱਲੇ ਸੱਟਾਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਸੀਗਾ। ਉਸ ਸੰਬੰਧ ਵਿੱਚ ਮੌਕੇ ਤੇ ਪਹੁੰਚ ਕੇ ਮੁਕੱਦਮਾ ਨੰਬਰ ਇੱਕ ਸੌ ਬਾਈ ਮਿਤੀ ਪੱਚੀ ਛੇ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਥਾਣਾ ਬਾਘਾ ਪੁਰਾਣਾ ਦਰਜ ਕੀਤਾ ਗਿਆ। ਇਸ ਦੇ ਜਿਹੜਾ ਮੁੱਖ ਦੋਸ਼ੀ ਹੈ ਰਿਖੀ ਖਾਨ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਦੇ ਕੋਲੋਂ ਆਲਾ ਜਰਬ ਜਿਹੜਾ ਹੈਗਾ, ਜਿਹਦੇ ਨਾਲ ਕਤਲ ਕੀਤਾ ਗਿਆ, ਕਹੀ ਬਰਾਮਦ ਕਰਨੀ ਰਹਿੰਦੀ ਹੈ, ਉਹ ਵੀ ਬਰਾਮਦ ਕਰ ਲਈ ਜਾਏਗੀ। ਕੱਲ੍ਹ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ, ਰਿਮਾਂਡ ਲੈ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਲੇਡੀਜ਼ ਦੀ ਉਮਰ ਕਿੰਨੀ ਸੀ ਔਰ ਕੀ ਉਹਨਾਂ ਦੇ ਬੱਚੇ ਵਗੈਰਾ ਕਿੰਨੇ ਸੀ ਜੀ?
ਲੇਡੀ ਦੀ ਜਿਹੜੀ ਪ੍ਰਵੀਨ ਦੀ ਉਮਰ ਹੈਗੀ ਅਠਾਈ ਸਾਲ ਹੈ, ਨੌ ਸਾਲ ਇਹਨੂੰ ਵਿਆਹ ਨੂੰ ਹੋਏ ਨੇ ਤੇ ਉਸ ਤੋਂ ਬਾਅਦ ਇਹਦੇ ਦੋ ਬੱਚੇ ਨੇ, ਇੱਕ ਲੜਕੀ ਹੈਗੀ ਹੈ ਸੱਤ, ਲੜਕੀ ਚਾਰ ਸਾਲ ਦੀ ਹੈ ਤੇ ਲੜਕਾ ਸੱਤ ਸਾਲ ਦਾ ਹੈ।
ਤੇ ਕਿਸ ਧਾਰਾ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਜੀ?
ਇਹ ਇੱਕ ਸੌ ਤਿੰਨ ਬੀ ਐਨ ਐਸ ਧਾਰਾ ਦੇ ਤਹਿਤ ਇਹ ਪਰਚਾ ਦਰਜ ਹੈ।
ਠੀਕ ਹੈ ਜੀ, ਹੋਰ ਕੁਝ?
ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਤੇ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਛੇ ਰੇਤੇ ਨਾਲ ਭਰੀਆਂ ਟਰਾਲੀਆਂ ਵੀ ਬਰਾਮਦ ਕੀਤੀਆਂ। ਹੋਰ ਤਾਂ ਹੋਰ ਇਹਨਾਂ ਪਾਸੋਂ ਇੱਕ ਰਿਵਾਲਵਰ, ਬੱਤੀ ਬੋਰ, ਗਿਆਰਾਂ ਕਾਰਤੂਸ ਵੀ ਬਰਾਮਦ ਕੀਤੇ ਹਨ।
ਹਾਂਜੀ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਪੀਡੀ ਬਾਲਕ੍ਰਿਸ਼ਨ ਸਿੰਗਲਾ ਸਾਹਿਬ ਦੀ ਨਿਗਰਾਨੀ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਹੋਇਆਂ ਕੱਲ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ, ਜਿਸ ਦੇ ਤਹਿਤ ਅਸੀਂ ਐਫ ਏ ਨੰਬਰ ਇੱਕ ਸੌ ਸੋਲਾਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਜਿਮਨ ਦੋ ਇੱਕੀ ਮਾਈਨਿੰਗ ਐਕਟ ਦਰਜ ਕੀਤੀ। ਇਸ ਮੁਖਬਰ ਖਾਸ ਨੇ ਸਾਨੂੰ ਦੱਸਿਆ ਕਿ ਕੁਝ ਲੋਕ ਜਿਹੜੇ ਆ ਉੱਥੇ ਨਜਾਇਜ਼ ਮਾਈਨਿੰਗ ਕਰਦੇ ਨੇ। ਜਦੋਂ ਅਸੀਂ ਪੁਲਿਸ ਪਾਰਟੀਆਂ ਦੀਆਂ ਟੀਮਾਂ ਬਣਾ ਕੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹਾਂ, ਉੱਥੇ ਅਸੀਂ ਜਿਹੜੇ ਆ ਅੱਠ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਸਾਨੂੰ ਚਾਰ ਅਰਜਨ ਟਰੈਕਟਰ ਟਰਾਲੇ ਤੇ ਇੱਕ ਸੋਨਾਲੀਕਾ ਤੇ ਇੱਕ ਸਵਰਾਜ ਟਰੈਕਟਰ ਜਿਹੜਾ ਉਹ ਬਰਾਮਦ ਹੋਇਆ, ਇੱਕ ਜੇਸੀਬੀ ਬਰਾਮਦ ਹੋਈ ਤੇ ਇਹਨਾਂ ਕੋਲੋਂ ਸਾਨੂੰ ਅੱਠ ਮੋਬਾਈਲ ਫੋਨ, ਇੱਕ ਰਿਵਾਲਵਰ ਬੱਤੀ ਬੋਰ ਤੇ ਗਿਆਰਾਂ ਜਿੰਦਾ ਰੋਧ ਅਸੀਂ ਬਰਾਮਦ ਕੀਤੇ ਆ। ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਜਾਰੀ ਆ। ਇਹਨਾਂ ਨੂੰ ਅੱਜ ਅ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।